ਸੱਚੀ ਦੱਸ ਰਿਹਾ ਕਿ ਮੈਨੂੰ ਪਤਾ ਸੀ ਪਹਿਲਾ ਸਵਾਲ ਹੀ ਤੁਸੀਂ ਇਹ ਕਰਨਾ ਮੈਨੂੰ। ਤੁਸੀਂ ਸਾਡੇ ਪਰਿਵਾਰ ਦੀ ਗੱਲ ਸਾਡੇ 'ਚ ਰਹਿਣ ਦਿਓ, ਸਾਡੇ ਪਰਿਵਾਰ 'ਚ ਦਖਲ ਨਾ ਦਿਓ। ਜੀ ਮੇਰਾ ਕੀ ਜਵਾਬ ਹੈ ਜੀ, ਮੇਰੇ ਸਤਿਕਾਰਯੋਗ ਨੇ, ਮੈਂ ਕੋਈ ਜਵਾਬ ਦੇ ਹੀ ਨਹੀਂ ਸਕਦਾ। ਮੇਰੇ ਭਾਈਏ ਦਾ ਭਾਈਆ, ਮੈਂ ਤਾਂ ਭਾਈਏ ਬਾਰੇ ਨਹੀਂ ਜਵਾਬ ਦੇ ਸਕਦਾ ਤੇ ਭਾਈਏ ਦੇ ਭਾਈਏ ਬਾਰੇ ਕਿੱਥੋਂ ਜਵਾਬ ਦੇ ਦਿਆਂ? ਮੈਂ ਇੰਨਾ ਨਾ ਨਾਲੇ ਸਵਾਦ ਨਹੀਂ ਲਈਦਾ, ਕੱਲ ਤੇਰੇ ਟੱਬਰ 'ਚ ਕੋਈ ਚੱਕਰ ਪੈ ਜੇ ਤੇ ਮੈਂ ਸਵਾਦ ਲਈ ਜਾਵਾਂ, ਤੈਨੂੰ ਚੰਗਾ ਲੱਗੂ?
ਜੀਜਾ ਆਦੇਸ਼ ਪ੍ਰਤਾਪ ਕੈਰੋਂ ਨੇ ਪਾਰਟੀ ਵਿਰੋਧੀ ਗਤੀਵਿਧੀਆਂ ਕੀਤੀਆਂ ਤਾਂ shiromani akali dal ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਜੀਜਾ ਕੈਰੋਂ ਨੂੰ ਪਾਰਟੀ ਵਿੱਚੋਂ ਬਾਹਰ ਕੱਢ ਦਿੱਤਾ। ਇਸ ਕਾਰਵਾਈ ਤੋਂ ਬਾਅਦ ਹੁਣ ਮੀਡੀਆ ਅਕਾਲੀ ਲੀਡਰਾਂ ਕੋਲੋਂ ਉਕਤ ਮਸਲੇ ਦੀ ਘੋਖ ਕਰ ਰਿਹਾ ਹੈ। ਇਸ ਸੰਬੰਧੀ ਜਦ ਅਕਾਲੀ ਲੀਡਰ ਬਿਕਰਮ ਸਿੰਘ ਮਜੀਠੀਆ ਨੂੰ ਸਵਾਲ ਕੀਤਾ ਗਿਆ ਤਾਂ ਉਹ ਹਾਸੇ ਠੱਠੇ ਦੇ ਨਾਲ ਇਸ ਨੂੰ ਨਿੱਜੀ ਮਾਮਲਾ ਕਹਿੰਦੇ ਹੋਏ ਗੱਲ ਕਿਵੇਂ ਗੋਲਮੋਲ ਕਰ ਗਏ, ਤੁਸੀਂ ਖੁਦ ਹੀ ਵੇਖ ਲਓ।
ਸੱਚੀ ਦੱਸ ਰਿਹਾ ਕਿ ਮੈਨੂੰ ਪਤਾ ਸੀ ਪਹਿਲਾ ਸਵਾਲ ਹੀ ਤੁਸੀਂ ਇਹ ਕਰਨਾ ਮੈਨੂੰ। ਤੁਸੀਂ ਸਾਡੇ ਪਰਿਵਾਰ ਦੀ ਗੱਲ ਸਾਡੇ 'ਚ ਰਹਿਣ ਦਿਓ, ਸਾਡੇ ਪਰਿਵਾਰ 'ਚ ਦਖਲ ਨਾ ਦਿਓ। ਜੀ ਮੇਰਾ ਕੀ ਜਵਾਬ ਹੈ ਜੀ, ਮੇਰੇ ਸਤਿਕਾਰਯੋਗ ਨੇ, ਮੈਂ ਕੋਈ ਜਵਾਬ ਦੇ ਹੀ ਨਹੀਂ ਸਕਦਾ। ਮੇਰੇ ਭਾਈਏ ਦਾ ਭਾਈਆ, ਮੈਂ ਤਾਂ ਭਾਈਏ ਬਾਰੇ ਨਹੀਂ ਜਵਾਬ ਦੇ ਸਕਦਾ ਤੇ ਭਾਈਏ ਦੇ ਭਾਈਏ ਬਾਰੇ ਕਿੱਥੋਂ ਜਵਾਬ ਦੇ ਦਿਆਂ? ਮੈਂ ਇੰਨਾ ਨਾ ਨਾਲੇ ਸਵਾਦ ਨਹੀਂ ਲਈਦਾ, ਕੱਲ ਤੇਰੇ ਟੱਬਰ 'ਚ ਕੋਈ ਚੱਕਰ ਪੈ ਜੇ ਤੇ ਮੈਂ ਸਵਾਦ ਲਈ ਜਾਵਾਂ, ਤੈਨੂੰ ਚੰਗਾ ਲੱਗੂ? ਹਾਂਜੀ। ਇਹ ਇੱਕ ਨਾ ਇਹ ਮੇਰਾ ਬੜਾ ਪੁਰਾਣਾ ਜਾਣਕਾਰ ਹੈ ਜੀ, ਚਲੋ ਮੇਰਾ ਕੀ, ਇਹ ਤਾਂ ਸਰਦਾਰ ਬੇਅੰਤ ਸਿੰਘ ਵੇਲੇ ਤੋਂ ਅਸੀਂ ਵੇਖ ਰਹੇ ਨਿੱਕੇ ਨਿੱਕੇ ਹੁੰਦੇ ਸੀ, ਮਗਰ ਸਵਾਦ ਲੈਣ ਦੀ ਆਦਤ ਮੈਂ ਵੇਖਿਆ ਉਦੋਂ ਤੋਂ ਲੈ ਕੇ ਅੱਜ ਤੱਕ ਨਹੀਂ ਗਈ। ਇਹ ਉਮਰ ਹੁੰਦੀ ਆ ਜੀ, ਫਿਰ ਇਹ ਛੱਡ ਦਈਦਾ, ਫਿਰ ਆਸ਼ੀਰਵਾਦ ਦੇਣ ਦਾ ਸਮਾਂ ਤੁਹਾਡਾ, ਤੁਸੀਂ ਤਾਂ ਤੁਹਾਡਾ ਆਸ਼ੀਰਵਾਦ ਦੇਣਾ ਚਾਹੀਦਾ ਸੀ ਕਿ ਸਭ ਠੀਕ ਰਵੇ, ਸਭ ਠੀਕ ਰਵੇ। ਕੋਈ।